ਲੋ ਗੇਮ ਨਾਲ ਖੇਡ ਲੋ ਇਹਦੇ ਨਾਲ ਜੁਝਾਰ। ਲੈ ਇੱਥੇ ਪੰਗੇ ਲੂਗਾ ਆਹ ਖੋ ਲੈ ਦੱਸ। ਚਾਓ ਚੰਗਾ ਫਿਰ। ਬਸ ਅੰਦਰੋਂ ਗੇਮਾਂ ਆਪਦੀਆਂ ਖੇਡਾਂ ਚੱਕ ਕੇ ਲਿਆਊਗਾ ਅੰਦਰੋਂ ਜਿਹੜੀਆਂ ਪਈਆਂ ਦੋ ਤਿੰਨ, ਬਸ ਉਹਨਾਂ ਨਾਲ ਪੰਗੇ ਲਈ ਜਾਊਗਾ। ਇਹਦੇ ਕੋਲ ਆਹੀ ਕੰਮ। ਬਚਾ ਧਰਤੀ। ਅੱਜ ਅਸੀਂ ਆਹ ਚਾਦਰ ਨੀਚੇ ਵਿਛਾਤੀ। ਇਹ ਚਾਦਰ ਆਪਾਂ ਨੂੰ ਭੇਜੀਆਂ ਸੀ ਕਿਸੇ ਨੇ, ਗਿਫਟ ਕੀਤੀਆਂ ਸੀਗੀਆਂ, ਸਹੀ ਰਹੀਆਂ, ਬਹੁਤ ਸੋਹਣਾ ਸਟਾਫ ਆ, ਵਧੀਆ ਨੇ ਚਾਦਰਾਂ। ਤੁਸੀਂ ਵੀ ਉਹਨਾਂ ਤੋਂ ਮੰਗਵਾ ਸਕਦੇ ਹੋ। ਇੰਸਟਾ ਤੇ ਮੈਂ ਉਹਨਾਂ ਦੀ ਆਈਡੀ ਕੋਲੈਬ ਕੀਤੀ ਸੀਗੀ। ਤਾਜ ਮੇਰੇ ਨਾਲ ਖੇਡ ਰਿਹਾ ਸੀ ਮੈਚ ਦਿਓਰ ਭਾਬੀ ਵਾਲਾ, ਪੱਤਿਆਂ ਨਾਲ, ਭਾਬੀ ਦਿਓਰ।
ਭਾਬੀ ਦੇ ਔਰ
ਇਹਦੇ ਵਿੱਚ ਨਾ ਮੋੜ ਦੇਣਾ ਹੁੰਦਾਗਾ। ਅਸੀਂ ਬਹੁਤ ਖੇਡਦੇ ਹੁੰਦੇ ਸੀ ਛੋਟੇ ਹੁੰਦੇ,
ਪਾਸੇ ਹੋ ਯਾਰ।
ਮੁੱਕੇ ਵੀ ਲਾਉਂਦੇ ਹੁੰਦੇ ਸੀ, ਜਿਹੜਾ ਹਾਰ ਜਾਂਦਾ ਸੀਗਾ।
ਕੁੱਕੇ
ਮੁੱਕੇ ਮੁੱਕੇ
ਮੁੱਕੇ ਸੱਤ ਲਾਉਂਦੇ ਹੁੰਦੇ ਸੀ।
ਹਾਂ, ਅੱਜ ਹੁਣ ਗੁੰਤਾਜ ਹਾਰ ਗਿਆ ਮੇਰੇ ਤੋਂ, ਹੁਣ ਗੁੰਤਾਜ ਨੂੰ ਆਪਾਂ ਕੁੱਟਾਂਗੇ ਮੁੱਕਿਆਂ ਨਾਲ ਭਾਈ। ਨਾ ਪੁੱਤ ਨਾ ਸੋਹਣੇ, ਐ ਨਹੀਂ ਕੁੱਟਦਾ ਪੁੱਤ, ਮੈਂ ਨਹੀਂ ਕੁੱਟਦਾ ਤੈਨੂੰ, ਤੂੰ ਤਾਂ ਮੇਰਾ ਪੁੱਤ ਆ।
ਫਿਰ ਤਾਂ ਬੁੰਡਾ ਬੱਤੇ।
ਦੁਬਾਰੇ ਖੇਡੀਏ ਹੁਣ ਆਪਾਂ। ਜੁਝਾਰ ਕਹਿੰਦਾ ਮੈਨੂੰ ਵੀ ਖੜਾ ਲਓ ਯਾਰ।
ਤੂੰ ਇਹ
ਉਹ ਯਾਰ ਮੈਂ ਤੈਨੂੰ ਪੀਣ ਨੂੰ ਚੰਗਾ ਮਰਜ਼ੀ ਹੈ ਤੇਰੀ।
Hello guys, hey what?
ਲਓ ਬਈ ਸਰਤਾ ਖੇੜਿਆ ਖੇੜਿਆ ਏ ਤੁਸੀਂ?
ਹੋਰ।
ਕੀ ਬਣਿਆ ਮੈਚ ਦਾ?
ਚੁੱਪ।
ਜਿੱਤ ਗਏ। ਤੇ ਆ ਜੁਝਾਰ ਦੀ ਪੀਂਘ ਲਿਆਂਦੀ ਆ। ਮੈਂ ਉਮੀਦ ਕਰਦੀ ਆ ਵੀ ਦੋ ਮਹੀਨੇ ਤਾਂ ਹੋ ਗਏ ਇਹਨੂੰ ਟੰਗਦੇ ਫਿਰਦਿਆਂ ਨੂੰ।
ਇਹ ਟੰਗ ਦੇ। ਹੁਣ ਟੰਗ ਦੇ, ਹੁਣ ਟੰਗ ਦੇ ਇਹਨੂੰ।
ਰੱਸਾ ਹੈਗਾ ਮੈਨੂੰ ਲੱਗਦਾ ਇੱਥੇ ਪਿਆ ਸੀ ਰੱਸਾ ਦੇ।
ਡੈਡੀ ਕਿੱਥੇ ਆ?
ਡੈਡੀ ਤਾਂ ਖੇਤ ਨੇ।
ਡੈਡੀ ਕਿੱਥੇ ਆ? ਚਲੋ ਆਪਾਂ ਟੰਗ ਦੇ।
ਚੱਲ ਟੰਗੀ।
ਉਹਨੂੰ ਰਸ ਚਾਹ ਪਿਆ ਪਹਿਲਾਂ ਉਹਨੂੰ।
ਵਧੀਆ ਹੀ ਕਰਕੇ ਵਧੀਆ ਬਣਾਵਾਂ ਚਾਹ?
ਹੂੰ।
ਲਓ ਜੀ, ਅੱਜ ਮੈਂ ਸਪੈਸ਼ਲ ਚਾਹ ਬਣਾ ਕੇ ਪਿਆਉਣੀ।
ਚੱਲ ਫਿਰ ਇਹ ਕੰਮ ਕਰਾਂਗੇ। ਹਜ਼ਾਰ ਦੀ ਵੀਹ ਟੰਗ ਦਾਂਗੇ।
ਹਾਂ, ਫਿਰ ਜੁਝਾਰ ਦੀ ਟੰਗਾਂਗੇ ਪੀਂਘ। ਪਹਿਲਾਂ ਰਿੱਕੀ ਨੂੰ ਆਪਾਂ ਪਿਆ ਦਈਏ ਚਾਹ ਘੈਂਟ ਜੀ, ਸਪੈਸ਼ਲ ਜੀ, ਕਿਉਂਕਿ ਇਹਨੂੰ ਦੋ ਮਹੀਨੇ ਹੋ ਗਏ ਲਿਆਂਦੀ ਨੂੰ।
ਹੋਰ।
ਅੱਜ ਟੰਗ ਕੇ ਦੇਖਦੇ ਆਂ ਵੀ ਇਹ ਵਧੀਆ ਪੀਂਘ ਆ ਇਹ। ਇਹ 'ਚ ਸਪੋਰਟ ਵੀ ਮਿਲ ਜਾਂਦੀ ਹੈ ਬੱਚੇ ਨੂੰ ਤੇ ਬੱਚਾ ਖੁਸ਼ ਵੀ ਰਹਿੰਦਾ ਗਾ। ਅੱਜ ਟੰਗਾਂਗੇ, ਉਹ ਤਾਂ ਨਹਾਈ ਜਾਂਦਾ ਹੁਣ, ਮਸਾਂ ਨਵਾਇਆ ਉਹਨੂੰ ਮੈਂ, ਨਹਾਈ ਜਾਂਦਾ। ਮੰਮੀ ਤਾਂ ਮਲੀ ਜਾਂਦੀ ਆ ਉਹਨੂੰ। ਆਹ ਕੱਪੜੇ ਪਾਵਾਂਗੇ ਅੱਜ ਆਪਾਂ ਜੁਝਾਰ ਸਿੰਘ ਦੇ। ਕੱਪੜੇ ਮੈਂ ਮੋਸਟਲੀ ਬਈ ਲਿਟਲ ਮੀ ਵਾਲਿਆਂ ਦਾ ਲੈਣੀ ਹੁੰਦੀ ਆ। ਇੱਕ ਨਾ ਤੁਸੀਂ ਬੱਚਿਆਂ ਵਾਸਤੇ ਆਹ ਲੋਸ਼ਨ ਯੂਜ਼ ਕਰ ਸਕਦੇ ਹੋ ਜੇ ਕਿਸੇ ਬੱਚੇ ਦੀ ਡਰਾਈ ਸਕਿਨ ਆ। ਬਹੁਤ ਹੀ ਜ਼ਿਆਦਾ ਸੋਹਣਾ ਗਾ, ਬਹੁਤ ਜ਼ਿਆਦਾ ਵਧੀਆ ਗਾ ਤੇ ਬਾਕੀ ਪ੍ਰਾਈਜ਼ ਵੀ ਠੀਕ ਹੈ ਇਹਦਾ, ਢਾਈ ਸੌ ਰੁਪਏ ਦਾ ਆ ਜਾਂਦਾ ਗਾ। ਵਧੀਆ ਤੁਹਾਨੂੰ ਕਿਸੇ ਵੀ ਮੈਡੀਕਲ ਤੋਂ ਮਿਲ ਜੂਗਾ। ਜ਼ਰੂਰ ਬੱਚਿਆਂ ਲਈ ਇਹ ਯੂਜ਼ ਕਰ ਸਕਦੇ ਹੋ ਤੁਸੀਂ। ਲੋ ਬਈ, ਹੁਣ ਆਪਾਂ ਬਣਾ ਦਈਏ ਰਿੱਕੀ ਨੂੰ ਚਾਹ, ਠੀਕ ਆ? ਤੇ ਚਾਹ ਆਪਾਂ ਬਣਾਉਣੇ ਆ ਇੱਕ ਨੰਬਰ ਚਾਹ ਚ ਆਪਾਂ ਕਦੇ ਮਾਰ ਖਾਧੀ ਨਹੀਂ ਹੈਗੀ।
ਦੱਸੂੰਗੀ ਮੈਂ ਤੁਹਾਨੂੰ ਵੀ ਮੈਂ ਕਿਵੇਂ ਬਣਾਉਣੀ ਹੈ ਚਾਹ। ਇੱਦਾਂ ਤੁਸੀਂ ਬਣਾ ਸਕਦੇ ਹੋ, ਬਹੁਤ ਵਧੀਆ ਬਣਦੀ ਹੈ ਉਵੇਂ ਚਾਹ, ਠੀਕ ਹੈ। ਬਾਕੀ ਅਲੱਗ-ਅਲੱਗ ਤਰੀਕਾ ਹੁੰਦਾ ਸਾਰਿਆਂ ਦਾ, ਕੋਈ ਮਿੱਠਾ ਪਹਿਲਾਂ ਪਾਉਂਦਾ, ਕੋਈ ਚਾਹ ਬਾਅਦ ਚ ਪਾਉਂਦਾ ਗਾ। ਚਲੋ, ਪਹਿਲਾਂ ਆਪਾਂ ਪਾ ਦੇਣਾ ਗਾ ਥੋੜ੍ਹਾ ਜਿਹਾ ਪਾਣੀ, ਠੀਕ ਆ, ਜਿੰਨੇ ਕੁ ਬੰਦਿਆਂ ਦੀ ਆਪਾਂ ਚਾਹ ਬਣਾਉਣੀ ਆ। ਪਾਣੀ ਉਬਲ ਜੂਗਾ, ਜਦੋਂ ਵਧੀਆ ਉਬਲ ਗਿਆ ਫਿਰ ਚਾਹ ਪੱਤੀ ਸਿੱਟਾਂਗੇ ਆਪਾਂ। ਲੈ ਵੀ ਮੰਮੀ ਨੇ ਨਵਾ ਤੇ ਜੁਝਾਰ ਸਿੰਘ, ਬਾਹਲਾ ਰੋਇਆ ਨਾ ਮੰਮੀ। ਲਓ ਵੀ ਦੇਖੋ, ਪਾਣੀ ਪਾਣੀ ਚੰਗੇ ਤਰੀਕੇ ਨਾਲ ਉਬਲ ਗਿਆ, ਹੁਣ ਇਹ 'ਚ ਆਪਾਂ ਪੱਤੀ ਪਾ ਦਾਂਗੇ ਜਿੰਨੀ ਕੁ ਪਾਉਣੀ ਆ, ਠੀਕ ਹੈ। ਚਲੋ ਜੀ, ਹੁਣ ਪੱਤੀ ਨੂੰ ਪੂਰਾ ਕੜ ਜਾਣ ਦੋ, ਫਿਰ ਆਪਾਂ ਇਹਦੇ ਵਿੱਚ ਮਿੱਠਾ ਪਾਵਾਂਗੇ, ਓਨਾ ਟਾਈਮ ਨਹੀਂ ਪਾਉਂਦੇ। ਲਓ ਵੀ ਚਾਹ ਹੁਣ ਪੂਰੇ ਤਰੀਕੇ ਨਾਲ ਕੜ ਚੁੱਕੀ ਆ, ਹੁਣ ਇਹਦੇ ਵਿੱਚ ਪਾ ਦਾਂਗੇ ਮਿੱਠਾ ਆਪਾਂ। ਮਿੱਠਾ ਪਾਤਾ ਆਪਾਂ, ਠੀਕ ਆ। ਤੁਸੀਂ ਐਂ ਦੇਖ ਲਓ ਵੀ ਲੌਂਗ ਇਲਾਇਚੀਆਂ ਪਾਉਣ ਦੀ ਲੋੜ ਹੀ ਨਹੀਂ, ਤਾਂ ਵੀ ਚਾਹ ਬਹੁਤ ਸਵਾਦ ਬਣਦੀ ਹੈ। ਜੇ ਆਪਾਂ ਐਂ ਕਾੜ ਕੇ ਬਣਾਉਣੀ ਹੈ ਚਾਹ ਇੱਕ ਨੰਬਰ ਬਣਦੀ। ਉਧਰ ਦੇਖੋ ਤੁਸੀਂ ਜੁਝਾਰ ਸਿੰਘ ਨੂੰ, ਦਾਦੀ ਨੇ ਨਵਾਤਾ, ਰਗੜਾ ਚਾੜਤਾ ਦਾਦੀ ਨੇ, ਨੀਕਰ ਚਲਾ ਕੇ ਮਾਰੀ, ਰਗੜਾ ਚਾੜਤਾ ਦਾਦੀ ਨੇ। ਮੰਮੀ ਗੁੰਤਾਸ ਦੇ ਵੀ ਐਂ ਰਗੜਾ ਚਾੜਦੇ ਹੁੰਦੇ ਸੀ ਨਾ ਤੁਸੀਂ। ਉਹ ਕਿੱਧਰ ਗਿਆਗਾ? ਪੀ ਲਓ ਮਾਮਾ। ਨਾ ਨਾ ਨਾ, ਉਹ ਮਾਰਿਆ ਥੱਪੜ ਦਾਦੀ ਨੇ, ਆਏ ਹਾਏ ਓਏ, ਦਾਦੀ ਨੇ ਕੁੱਟਿਆ ਓਏ ਜੁਝਾਰ ਭਾਈ। ਕੋਈ ਨਾ ਪੁੱਤ, ਦਾਦੀ ਆ, ਕੋਈ ਨਾ, ਦਾਦੀ ਜੀ ਨੇ। ਲਓ ਬਈ ਆਪਾਂ ਚਾਹ ਚ ਹੁਣ ਦੁੱਧ ਪਾਤਾ, ਹੁਣ ਇਹਨੂੰ ਉਬਾਲੇ ਦਵਾਉਣੇ ਆ ਘੱਟੋ ਘੱਟ ਤਿੰਨ ਚਾਰ। ਲਓ ਬਈ ਲੋਕ ਕਹਿੰਦੇ ਹੁੰਦੇ ਆ ਵਿਹਲਾ ਮਨ ਸ਼ੈਤਾਨ ਦਾ ਘਰ, ਪਰ ਮੇਰਾ ਜਿਹੜਾ ਐਤਵਾਰ ਨੂੰ ਦਿਨ ਹੁੰਦਾ ਵਿਹਲਾ ਮਨ ਖਾਣ ਦਾ ਘਰ। ਹਾਏ ਮੰਮੀ, ਮੈਂ ਕਿਹਾ ਲੋਕ ਕਹਿੰਦੇ ਹੁੰਦੇ ਆ ਵਿਹਲਾ ਮਨ ਸ਼ੈਤਾਨ ਦਾ ਘਰ ਹੈ। ਮੰਮੀ ਕਹਿੰਦੀ ਵਧੀਆ। ਮੰਮੀ ਨੂੰ ਅੱਜ ਮੈਂ ਛੋਟੇ ਗੋਲੇ ਬਣਾ ਕੇ ਖਵਾਉਂਗੀ। ਮੈਂ ਤਾਂ ਜੇ ਕੋਈ ਚੀਜ਼ ਦੇਖਣਾ, ਮੇਰਾ ਤਾਂ ਖਾਣ ਨੂੰ ਵੀ ਜੀ ਕਰਿਆ ਹੁੰਦਾ, ਫਿਰ ਬਣਾਉਣ ਨੂੰ ਵੀ ਜੀ ਕਰਿਆ ਹੁੰਦਾ। ਪਹਿਲਾਂ ਮੈਂ ਬਣਾਉਂਗੀ, ਫਿਰ ਅਸੀਂ ਖਾਵਾਂਗੇ। ਲਓ ਵੀ ਆਪਾਂ ਪਹਿਲਾਂ ਮੰਗਾ ਲਏ ਬ੍ਰੈਡ, ਠੀਕ ਆ। ਇੱਕ ਤਾਂ ਤੁਹਾਨੂੰ ਚਾਹੀਦੇ ਆ ਬ੍ਰੈਡ, ਇੱਕ ਤਾਂ ਤੁਸੀਂ ਮੰਗਵਾ ਲਓ ਬ੍ਰੈਡ, ਠੀਕ ਆ। ਦੂਸਰੇ ਆਪਾਂ ਰੱਖਤੇ ਆਲੂ ਉਬਲਣੇ, ਇੱਕ ਆਪਾਂ ਆਪਾਂ ਰੱਖਤੇ ਆਲੂ ਉਬਲਣੇ, ਠੀਕ ਆ। ਇੱਕ ਮੰਗਾ ਲਏ ਆਪਾਂ ਬ੍ਰੈਡ, ਬ੍ਰੈਡ ਚਾਹੀਦੇ ਆ, ਆਲੂ ਚਾਹੀਦੇ ਆ। ਪਹਿਲਾਂ ਤਾਂ ਦੋ ਚੀਜ਼ਾਂ ਇਹ ਮੰਗਾਉਣੀਆਂ ਨੇ। ਇੱਦਾਂ ਆਪਾਂ ਇੱਦਾਂ ਆਪਾਂ ਪਿਆਜ਼ ਕੱਟ ਲੈਣੇ ਆ ਬਰੀਕ ਬਰੀਕ, ਤੇ ਬ੍ਰੈਡ ਦੀਆਂ ਜਿਹੜੀਆਂ ਕਿਨਾਰੀਆਂ ਨੇ, ਠੀਕ ਆ, ਉਹ ਲਾਹ ਦਾਂਗੇ ਸਾਰੀਆਂ। ਦੂਜੇ ਬ੍ਰੈਡ ਆਪਾਂ ਰੱਖ ਲਾਂਗੇ, ਉਹਨਾਂ ਨੂੰ ਆਪਾਂ ਇੱਦਾਂ ਭਾਂਡੇ ਦੇ ਵਿੱਚ ਜਮ੍ਹਾਂ ਕਰ ਲਾਂਗੇ। ਲਓ ਬਈ ਹੁਣ ਆਪਾਂ ਇਹਦੇ ਵਿੱਚ, ਠੀਕ ਆ, ਬ੍ਰੈਡ, ਆਲੂ ਉਬਲੇ ਹੋਏ ਪਾ ਲਏ ਤੇ ਨਾਲ ਪਿਆਜ਼ ਪਾ ਲਿਆ। ਹੁਣ ਇਹਦੇ ਵਿੱਚ ਆਪਾਂ, ਠੀਕ ਹੈ, ਨੂਣ, ਮਿਰਚ, ਮਸਾਲਾ ਜਿਹੜੀ ਵੀ ਚੀਜ਼ ਪਾਉਣੀ ਆ ਉਹ ਪਾ ਲਾਂਗੇ ਤੇ ਨਾਲ ਪਾਵਾਂਗੇ ਬੇਸਣ। ਲਓ ਬਈ ਹੁਣ ਆਪਾਂ ਇਹਦੇ ਵਿੱਚ, ਠੀਕ ਆ, ਨੂਣ, ਮਿਰਚ, ਮਸਾਲਾ, ਜੀਰਾ ਤੇ ਇਹਦੇ ਵਿੱਚ ਹੁਣ ਆਪਾਂ ਬੇਸਣ ਪਾ ਲਿਆ। ਹੁਣ ਇਹਨੂੰ ਆਪਾਂ ਰਲਾ ਲਾਂਗੇ, ਇਕੱਠਾ ਮਿਕਸ ਕਰ ਲਾਂਗੇ, ਸਾਰਾ ਗੁੰਨ ਲਾਂਗੇ ਆਟੇ ਵਾਂਗੂ। ਲਓ ਬਈ ਇਸ ਤਰੀਕੇ ਨਾਲ ਆਪਾਂ ਇਹ ਆਟਾ ਪੂਰਾ ਗੁੰਨ ਲੈਣਾ ਗਾ, ਫਿਰ ਗੋਲ ਗੋਲ ਪੇੜੇ ਬਣਾ ਕੇ ਤੇਲ 'ਚ ਸਿੱਟਾਂਗੇ। ਲਓ ਬਈ ਇਸ ਤਰੀਕੇ ਨਾਲ ਕੜਾਹੀ, ਤੇਲ ਵਾਲੀ ਕੜਾਹੀ ਦੇ ਵਿੱਚ ਆਪਾਂ ਇਹ ਗੋਲੇ ਬਣਾ ਕੇ ਛੋਟੇ ਛੋਟੇ ਇੱਦਾਂ ਸਿੱਟ ਦਾਂਗੇ। ਲਓ ਬਈ ਇਸ ਤਰੀਕੇ ਨਾਲ ਪੱਕ ਕੇ ਆਪਣੇ ਇਹ ਗੋਲੇ ਤਿਆਰ ਹੋ ਜਾਣਗੇ।
ਲਓ ਬਈ, ਹੁਣ ਆਪਾਂ ਲੈ ਕੇ ਜਾ ਰਹੇ ਹਾਂ ਡੈਡੀ ਵਾਸਤੇ। ਡੈਡੀ ਤੋਂ ਲਵਾਂਗੇ ਫੀਡਬੈਕ ਵੀ ਕਿੱਦਾਂ ਦੇ ਲੱਗੇ ਡੈਡੀ ਨੂੰ। ਲਓ ਡੈਡੀ ਕੰਮ ਤੋਂ ਆਏ ਸੀ। ਡੈਡੀ, ਤੁਹਾਡੇ ਵਾਸਤੇ ਮੈਂ ਗੋਲੇ ਤਿਆਰ ਕੀਤੇ ਆ, ਖਾ ਕੇ ਬਤਾਓ ਕੈਸਾ ਲਗਾ।
ਆ ਗੁਲਾਬ ਜਾਮੁਨ ਹੀ ਬਣੀ।
ਛੋਟੇ ਨੇ ਨਾ ਡੈਡੀ, ਤਾਂ ਕਰਕੇ। ਡੈਡੀ ਕਹਿੰਦੇ ਗੁਲਾਬ ਜਾਮਣ ਹੀ ਬਣੀਆਂ ਪਈਆਂ। ਮੈਂ ਕਿਹਾ ਡੈਡੀ ਛੋਟੇ ਨੇ ਤਾਂ ਕਰਕੇ। ਮੰਮੀ, ਤੁਸੀਂ ਵੀ ਟਰਾਈ ਕਰੋ, ਮੈਂ ਅਚਾਰ ਧਰ ਲਿਆ, ਤੁਹਾਡੇ ਵਾਸਤੇ ਵੀ ਲਿਆਇਆ ਨਾਲ। ਡੈਡੀ ਰਿਵਿਊ ਦੇਣਗੇ ਜੈਨੂਅਨ ਜਮਾ। ਕੈਸਾ ਲੱਗਾ ਡੈਡੀ?
ਵਧੀਆ।
ਪੂਰਾ ਵਧੀਆ ਸਵਾਦ ਆ, ਵਧੀਆ ਸਨੈਕ ਬਣੇ ਨੇ। ਠੀਕ ਆ। ਲੈ ਮੰਮੀ, ਹੁਣ ਤੁਸੀਂ ਵੀ ਰਿਵਿਊ ਦਿਓ ਕਿਰਾ। ਫਿਰ ਚਾਹ ਤਾਂ ਧਰ ਲਈ ਤੁਸੀਂ, ਚਾਹ ਮੇਰੇ ਵਾਸਤੇ ਹੀ ਬਣਾ ਲੈਂਦੇ।
ਉਹ ਤੈਨੂੰ ਵੀ ਦੇ ਦੂੰ।
ਠੀਕ ਆ, ਹੁਣ ਮੰਮੀ ਦਾ ਰਿਵਿਊ ਦੇਖਦੇ ਆ ਆਪਾਂ। ਵੀਰਾ ਦੀਦੀ ਕਹਿੰਦੇ ਬਹੁਤ ਸਵਾਦ ਬਣਿਆ, ਬਹੁਤ ਸਵਾਦ ਬਣਿਆ। ਲਓ ਜੀ, ਕੀ ਬਾਤ ਹੈ, ਆਪਾਂ ਨੂੰ ਮਿਲ ਗਏ। ਹੁਣ ਆਪਾਂ ਇਨਾਮ ਇਹਨਾਂ ਤੋਂ ਆਪ ਹੀ ਲੈ ਲਾਂਗੇ ਬਾਅਦ ਚ, ਠੀਕ ਆ? ਤੁਹਾਡੇ ਤੋਂ ਇਨਾਮ ਲਵਾਂਗੇ, ਠੀਕ ਹੈ? ਵਧੀਆ ਗੋਲਿਆਂ ਬਣਿਆ ਦਾ। ਚਾਹ ਮੰਮੀ ਨੇ ਬਣਾਤੀ, ਹੁਣ ਰਹਿ ਗਈ ਮੈਂ ਖਾਣ ਵਾਲੀ। ਜੁਝਾਰ ਨੇ ਆਪਦਾ ਦਲੀਆ ਖਾ ਲਿਆ। ਹੁਣ ਆਪਾਂ ਆਪਦੇ ਗੋਲੇ ਚੱਕ ਲਈਏ, ਸਾਰੇ ਬਣ ਗਏ, ਤਿਆਰ ਹੋ ਗਏ। ਸਾਰੀ ਰੈਸਪੀ ਮੈਂ ਤੁਹਾਨੂੰ ਦੁਬਾਰਾ ਤੋਂ ਰਿਪੀਟ ਕਰ ਦੂੰਗੀ। ਓਏ ਸਾਰਾ ਸਮਾਨ ਚੱਕ ਕੇ ਗੋਲੇ ਆਪਾਂ ਪਾ ਲਏ ਆ ਕੰਚ ਵਾਲੇ ਬਾਉਲ 'ਚ। ਹੁਣ ਇਹਨਾਂ ਨੂੰ ਆਪਾਂ ਅੰਦਰ ਨਾਲੇ ਆਪਾਂ ਟਰਾਈ ਕਰਦੇ ਆ, ਰਿੱਕੀ ਵਾਸਤੇ ਰੱਖ ਲਾਂਗੇ, ਨਾਲੇ ਤੁਹਾਨੂੰ ਰੈਸਪੀ ਦੱਸ ਦਾਂਗੇ ਦੁਬਾਰੇ। ਦੇਖ ਮੰਮੀ, ਇਹਦੇ ਵਿੱਚ ਪਾਇਆ ਐਂ ਲੱਗਦਾ ਜਿਵੇਂ ਗੁਲਾਬ ਜਾਮਣਾ ਪਾਈਆਂ ਹੁੰਦੀਆਂ। ਡੈਡੀ ਨੇ ਜਮਾਂ ਸਹੀ ਕਿਹਾ ਸੀ।
ਖਾ ਲਾ ਤੂੰ।
ਖਾਣੀ ਆ ਮੈਂ,
ਉਹ ਕੀ ਰੱਖ ਲਈ।
ਰਿੱਕੀ ਨੂੰ ਰੱਖ ਦਾਂਗੇ, ਮੈਂ ਖਾਤੀ ਹੂੰ। ਲਓ ਬਈ, ਲਓ ਬਈ, ਮੰਮੀ ਨੂੰ ਗੋਲੇ ਇੰਨੇ ਸਵਾਦ ਲੱਗੇ ਵੀ ਮੰਮੀ ਨੇ ਆਪ ਪਹਿਲਾਂ ਕਿਹਾ ਸੀ ਮੈਂ ਇੰਨੀ ਖਾਊਂ, ਇੱਕ ਮੋਹਰ ਹੋਰ। ਇਹ it mean daddy ਬਹੁਤ ਸਵਾਦ ਬਣਿਆ ਹੈ ਨਾ। ਇੱਥੋਂ ਪਤਾ ਲੱਗਦਾ ਹੈ ਕਿ ਬਹੁਤ ਸਵਾਦ ਬਣੇ ਹਨ। ਮੰਮੀ, ਹੁਣ ਤੇਰੀ ਨੂੰਹ ਕੁਕਿੰਗ ਸਿੱਖ ਰਹੀ ਹੈ, ਚੰਗਾ ਤੈਨੂੰ ਨਵੀਆਂ ਚੀਜ਼ਾਂ ਬਣਾ ਕੇ ਖਵਾਇਆ ਕਰੂ, ਠੀਕ ਆ? ਸਬਜ਼ੀ ਵੀ ਬਣਾ ਕੇ ਖਵਾਇਆ ਕਰੂ ਨਵੀਂ। ਲਓ ਵੀ, ਹੁਣ ਸਾਰਿਆਂ ਨੇ ਟਰਾਈ ਕਰ ਲਿਆ, ਸਾਰਿਆਂ ਨੇ ਖਾ ਲਿਆ, ਰਹਿ ਗਏ ਇਕੱਲੇ ਆਪਾਂ, ਠੀਕ ਹੈ? ਤਾਂ ਆਪਾਂ ਵੀ ਟਰਾਈ ਕਰ ਲਈਏ, ਆਪਾਂ ਵੀ ਖਾ ਲਈਏ ਵੀ ਕਿਵੇਂ ਬਣਿਆ, ਕਿਉਂਕਿ ਮੈਨੂੰ ਤਾਂ ਪਤਾ ਹੀ ਨਹੀਂ, ਐ ਨਹੀਂ ਪਤਾ ਮੈਨੂੰ ਸਵਾਦ ਨਾ ਲੱਗਣ, ਕਿਉਂਕਿ ਮੈਨੂੰ ਇਹੋ ਜਿਹੀ ਚੀਜ਼ ਘੱਟ ਸਵਾਦ ਲੱਗਦੀ ਹੁੰਦੀ ਹੈ ਥੋੜੀ ਜਿਹੀ। ਆਪਾਂ ਟਰਾਈ ਕਰਕੇ ਦੇਖਦੇ ਹਾਂ। ਹੂੰ ਬਾਕੀ ਬਹੁਤ ਸਵਾਦ ਬਣਿਆ ਮੰਮੀ। ਬਾਹਲਾ ਤੇਲ ਜਿਹਾ ਨਹੀਂ ਗਿਆ ਨਾ ਅੰਦਰ, ਆਇਲੀ ਆਇਲੀ ਨਹੀਂ ਹੈਗੇ, ਜਿਵੇਂ ਡੈਡੀ ਸ਼ਹਿਰ 'ਚ ਤਾਂ ਤੇਲ ਜਿਹਾ ਵਾਲਾ ਹੁੰਦਾ ਨਾ ਵਿੱਚ। ਹੂੰ ਜਮਾ ਸਹੀ ਆ। ਤੁਸੀਂ ਵੀ ਟਰਾਈ ਕਰਿਓ ਇਹ। ਮੈਂ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਮੈਂ ਚਾਹ ਪੀ ਲਾਂ ਬਸ। ਮੈਂਨੇ ਬਣਾਇਆ ਹੈ ਬਹੁਤ ਹੀ ਸਵਾਦਿਸ਼ਟ ਸਨੈਕ।
ਓਕੇ।
ਯੈਸ।
ਇਹ ਕੌਣ ਆ ਓਏ?
ਮੰਮੀ ਤੋਂ ਪੁੱਛੋ ਕਿੰਨਾ ਸਵਾਦ ਬਣਿਆ। ਮੰਮੀ ਨੇ ਰਖਾ ਤਾ ਸੀ, ਰੱਖਦੇ ਨਹੀਂ ਸੀਗੇ ਤੁਹਾਡੇ ਵਾਸਤੇ। ਹੈ ਰਿੱਕੀ, ਤੁਹਾਡੇ ਵਾਸਤੇ ਅਸੀਂ ਰੱਖਦੇ ਨਹੀਂ ਸੀ। ਮੰਮੀ ਕਹਿੰਦੀ ਭਾਈ ਮੇਰੇ ਪੁੱਤ ਨੂੰ ਤਾਂ ਰੱਖੋ।
ਮੰਮੀ ਕਹਿੰਦੀ ਮੇਰਾ ਮੁੰਡਾ ਆਊਗਾ, ਕਹਿੰਦੀ ਉਹਨੇ ਵੀ ਖਾਣਾ।
ਪਿਆਰਾ ਮੈਨੂੰ ਓਨਾ ਪਿਆਰਾ ਹੈ।
ਮੰਮੀ ਕਹਿੰਦੀ ਜਿੰਨਾ ਤੈਨੂੰ ਜੁਝਾਰ ਪਿਆਰਾ, ਮੈਨੂੰ ਓਨਾ ਪਿਆਰਾ।
ਮੈਨੂੰ ਓਨਾ ਪਿਆਰਾ ਹੈ ਮੇਰੇ ਕੋਲ।
ਆਜੋ ਚਲੋ, ਆਜੋ ਚਲੋ, ਚਲੋ
ਯਾਰ ਮੈਂ ਉਹ ਤੋਂ ਗੱਲ ਦੱਸਾਂ, ਮੈਂ ਤੋਂ ਗੱਲ ਦੱਸਾਂ।
ਜੁਝਾਰ ਆਈ ਨਾ ਯਾਰ। ਲੈ ਮੈਂ ਤੁਹਾਨੂੰ ਖਵਾਉਣੀ ਆ, ਬੈਠੋ। ਖਾ ਕੇ ਖਾ ਕੇ ਦੱਸਿਓ। ਡੈਡੀ ਨੇ ਵੀ ਘੈਂਟ ਕਿਹਾ, ਡੈਡੀ ਨੇ ਵੀ ਵਧੀਆ ਖਾਦੇ ਪੂਰੇ, ਮੰਮੀ ਨੇ ਬਹੁਤ ਖਾਦੇ। ਮੰਮੀ ਕਹਿੰਦੇ ਜਮਾਂ ਹੀ ਤੇਲ ਨਹੀਂ ਹੈਗਾ ਪੂਰਾ ਐ ਵਿੱਚ, ਬਹੁਤ ਵਧੀਆ ਬਣਿਆ।
ਹਾਂ,
ਵੀਰਾ ਦੀਦੀ ਨੇ ਵੀ ਕਿਹਾ ਵੀ ਬਹੁਤ ਵਧੀਆ ਬਣਿਆ, ਬਹੁਤ ਸਵਾਦ ਬਣਿਆ। ਤੁਹਾਨੂੰ ਕਿਵੇਂ ਲੱਗੇ ਤੁਸੀਂ ਦੱਸੋ?
ਬਹੁਤ ਵਾਹ।
ਬਹੁਤ ਸਵਾਦ ਲੱਗੇ, thank you.
ਕੀ ਦੇਖਦੇ ਨੇ?
ਪੀਂਘ ਪਾ ਕੇ ਦਿਓ ਭਾਈ ਮੁੰਡੇ ਦੀ।
ਚਲੋ ਵੀ ਲਿਆ ਰਸਾ ਲਿਆ, ਪਾਉਣੇ ਆ ਨਾਗ ਬਾਲਾ।
ਹਾਂ, ਆ ਲਓ ਪਾਪਾ ਆ ਗਏ, ਚਲੋ ਆਜੋ।
ਡੈਡੀ ਸਤਿ ਸ਼੍ਰੀ ਅਕਾਲ। ਨਾ ਬੋਲੋ।
ਚਲੋ ਬਤ ਕਹਿੰਦਾ ਡੈਡੀ ਸਤਿ ਸ੍ਰੀ ਅਕਾਲ, ਨਾ ਨੂੰ ਲਓ। ਆ ਜਾ ਯਾਰ, ਪੀਂਘ ਪਾਈਏ। ਲਓ ਬਈ ਆਪਾਂ ਪਾਉਣੇ ਆ ਪੀਂਘ। ਆ ਚੱਕੋ, ਆ ਕਰਤਾ ਖਾਲੀ। ਆ ਜਾ ਆ ਜਾ ਆ ਜਾ ਆ ਜਾ, ਪੀਂਘ ਲਿਆਉਣਾ ਤੇਰੀ, ਚੱਕ ਕੇ ਲਿਆਓ ਰਿੱਕੀ, ਬਾਹਰ ਲਿਆਓ, ਰੌਲਾ ਪਾਈ ਜਾਂਦਾ।
ਰੱਸਾ ਕਿੱਥੇ ਨੇ? ਨਾਲ ਡੈਡੀ ਲਿਆ ਸੀ।
ਡੈਡੀ ਲਿਆਏ ਸੀ ਨਾ ਉਦਣ, ਕਿੱਥੇ ਰੱਖਿਆ ਉਦਣ ਆਪਾਂ ਉਹ ਦੱਸਿਆ ਕਿੱਥੇ ਰੱਖਿਆ ਉਹਦੇ ਆਪਾਂ?
ਆਹ ਤਾਂ ਗਿਆ। ਡੈਡੀ ਤੁਸੀਂ ਰੱਸਾ ਲੈ ਕੇ ਆਏ ਸੀ। ਡੈਡੀ ਕਿੱਥੋਂ ਹੈ?
ਆ ਪੇਟੀ ਤੇ ਆ ਕਮਰੇ 'ਚ ਦੇਖ।
ਪੇਟੀ ਵਾਲੇ ਕਮਰੇ 'ਚ ਮੈਂ ਦੇਖਦੀ ਆ। ਪੁੱਤ ਆ ਗਏ, ਪਾਪਾ ਲੈ ਕੇ ਆਉਂਦੇ ਆ। ਆ ਗਈ ਮੈਂ।
ਕਿਹੜੀ ਨਾੜੀ?
ਲਓ ਬਈ,
ਇੱਥੇ ਤੇਰੀ ਤੋਂ ਹਾਂ।
ਲਓ ਬਈ ਆਪਾਂ ਪੀਂਘ ਬਣਾਉਣੇ ਆ ਪੁੱਤ, ਫਿਰ ਤੈਨੂੰ ਝੂਟੇ ਦੇਵਾਂਗੇ,
ਨਾੜੀ ਚ ਕਿਵੇਂ ਮੈਂ ਸਮਝਿਆ ਨਹੀਂ।
ਪਾਇਪ ਪਈ ਆ ਪਾਇਪ।
ਠੀਕ ਆ?
ਹਾਂ,
ਪਾਪਾ ਬਣਾਉਣਗੇ ਪੀਂਘ।
ਬਾ ਉਹਦੇ ਨਾਲ ਛੱਡਦੀ ਵਿੱਚ ਪਾ ਕੇ।
ਉੱਪਰ ਦੇਖੇ ਹੋਣੇ ਜਾ ਕੇ
ਆ ਤਾਂ ਥੱਲੇ ਜਿਹੜਾ ਸੀ ਪਿਓ ਤੋਂ ਰੱਸਾ ਕੱਢ ਦੇ ਵਿੱਚ।
ਇਹਦੇ ਵਿੱਚ। ਅੱਜ ਯਾਰ ਮੇਰੀ ਗੋਦੀ ਚੜੀ ਬੈਠਾ,
ਕੋਈ ਨਾ ਕੋਈ ਨਾ, ਜਿਹੜਾ ਰੜੇ ਆਹ ਚੀਜ਼ ਤਾਂ ਮੈਂ
ਮਤਲਬ ਇਹੀ ਬਹੁਤ ਹੋਣਾ ਡੈਡੀ।
ਨਹੀਂ, ਛੋਟਾ। ਆ ਤੇਰਾ ਪਾ ਦੇ, ਕਿਵੇਂ ਪਾਉਂਦੇ ਕਹਾਂ
ਦੇਖੋ ਖੋਲ ਕੇ ਰੱਖੀ।
ਕੋਈ ਨਾ ਕੋਈ ਨਾ, ਡੈਡੀ ਬਣਾ ਲੈਣ ਕੋਈ ਨਾ।
ਨੂੰ ਦੱਸ ਦੇ। ਚਲ ਕੋਈ ਨੀ, ਬਹਿ ਜਾਣਗੇ ਕੋਈ ਨੀ। ਆ ਕਿੱਥੇ ਲੱਗੂ?
ਇਹ ਲਾ ਵੀ
ਇਹ ਸੱਤ ਸੌ ਦੀ ਆਈ ਮੰਮੀ, ਠੀਕ ਆ?
ਇੱਕ ਮੂਹਰੇ ਲੱਗੂ, ਇੱਕ ਪਿੱਛੇ।
ਪਹਿਲਾਂ ਤਾਂ ਰੱਸਾ ਪਾਇਆ।
ਪਹਿਲਾਂ ਇਹਨੂੰ ਬੰਨੋ ਰਿੱਕੀ ਉੱਪਰ।
ਹਾਂ, ਇਹਨੂੰ ਥੱਲੇ ਰਹਿਣਾ।
ਚਲੋ ਬਈ ਚਲੋ ਚਲੀਏ।
ਤਾਂ ਨਾਗ ਵਾਲਾ ਪਾ ਦਾਂ,
ਹੈਂ?
ਨਾਗ ਵਾਲਾ ਪਾ ਦਾਂ।
ਪੂਰਾ ਪਾਈ ਰੱਸਾ, ਪੂਰਾ ਪਈ ਸੰਤੇ। ਆ ਕਿਵੇਂ ਲੱਗੂ?
ਇਹ ਮੰਮੀ ਮੈਂ ਆਪ ਹੀ ਲਾ ਦੂੰਗੀ ਨਾ, ਖੜ ਜਾਓ। ਇਹ ਤਾਂ ਅਜੇ
ਦੇਖੇ ਇਹਨੇ ਇਹਨੇ ਕਿਵੇਂ
ਮੂੰਹ ਕੀਤਾ।
ਕੱਦੂ ਮਰ। ਦੇਖੋ, ਮੈਂ ਮਾੜਾ ਜਿਹਾ ਉੱਚੀ ਬੋਲ ਪਈ ਨਾ ਤਾਂ ਇੰਜਾਂ ਸਿੱਟੇ ਨਾਲੇ ਕਰੇ ਲੈ।
ਡੈਡੀ ਮੰਮੀ ਨੇ ਘੂਰਤਾ, ਗੁੱਸੇ ਹੋ ਗਿਆ ਹੁਣ ਜੁਝਾਰ।
ਬਹੁਤ ਗੁੱਸੇ ਹੁੰਦਾ ਇਹ।
ਹਾਂ, ਜੁਝਾਰ ਗੁੱਸੇ ਹੋ ਗਿਆ ਮੰਮੀ ਨਾਲ।
ਹੁਣ ਇਹ ਤੁਸੀਂ ਕਹਿੰਦੇ ਵੀ ਐਂ ਕਰਕੇ
ਡੈਡੀ ਦੱਸਣਗੇ, ਡੈਡੀ ਨੂੰ ਜ਼ਿਆਦਾ ਪਤਾ।
ਆ ਲੈ।
ਹੋ ਗਏ ਪਾਪਾ।
ਇੱਥੋਂ ਦੀ ਪਾ।
ਪੀਂਘ ਪਾਉਣੇ ਆ ਜੁਝਾਰ ਦੀ। ਤੇਰੇ ਬਿਸਕਿਟ ਲਿਆਂਦੇ ਦੇਸੀ ਘਿਓ ਵਾਲੇ।
ਠੀਕ ਆ।
ਮੈਂ ਕਹਿੰਦਾ ਇੱਧਰ ਪਾਏ ਤੂੰ ਵੀ ਵਿਚਾਲੇ ਸੈਂਟਰ ਆ ਜੀ।
ਹੈ।
ਬਾਹਰ ਆਉਣ ਦੇ, ਆਉਣ ਦੇ।
ਸਹੀ ਆ।
ਆਉਣ ਦਾ ਬਸ ਨੀਚੇ। ਹਾਂ, ਲਓ ਵੀ ਜੁਝਾਰ ਦੀ ਪੀਂਘ ਟੰਗ ਰਹੇ ਆ ਅੱਜ ਕਿੰਨੇ ਦਿਨਾਂ ਬਾਅਦ, ਮਹੀਨਾ ਹੋ ਗਿਆ ਸੀ ਲਿਆਂਦੀ ਨੂੰ। ਖਿੱਚੋ ਡੈਡੀ, ਚੱਕ ਵੀ ਖਿੱਚਦੀ। ਆ ਜਾਓ।
ਇਹਦਾ ਆਪੀ ਲੱਗ ਜੂ, ਬਸ ਇੱਥੇ ਹੀ ਪਿਆ ਰਹੂ।
ਥੱਲੇ ਜਾਵਾਂ।
ਡੈਡੀ ਤਾਂ ਹੀ ਕਹਿੰਦੇ। ਹਾਂ ਪੁੱਤ।
ਹਨਾ ਬਲੌਗ ਤੇ ਨਾ ਦੱਸਿਓ ਗਾਲ ਕਿਉਂ ਕੱਢੀ?
ਅੱਛਾ, ਬਦਮਾਸ਼ੀ ਕਰਦਾ ਸੀ। ਕੋਈ ਨਾ, ਆਪਾਂ ਢਾ ਲਾਂਗੇ ਉਹਨੂੰ।
ਇਹ ਆਏ ਨੀ ਉਹਨਾਂ ਨਾਲ ਇਹਨੇ ਪੈਰ ਬਾਕੀ ਕਰਨੀ ਤੇ।
ਆਏ ਨਹੀਂ ਮੰਮੀ।
ਚਾਚਾ ਜੀ, ਚਾਚਾ ਜੀ, ਆਪਾਂ ਗਾਲ ਕੱਢੀ।
ਹੈ।
ਸ਼ਿਕਾਇਤ ਲਾਉਂਦਾ ਗੁੰਤਾਜ ਆਪਦੇ ਦੋਸਤ ਦੀ ਰਿੱਕੀ ਨੂੰ।
ਕਿਹੜਾ ਦੂਗਾ ਦੂਜਾ ਪਾਉ ਤਾਂ ਹੱਥ ਉੱਚੀ ਕਰਨੀ ਪਊ।
ਆਈ ਤਾਂ ਐ ਤਾਂ ਸੈੱਟ ਹੀ ਨਹੀਂ ਆਉਣੀ ਇਹ।
ਮੈਂ ਤਾਂ ਹੱਸ ਦਿਓ ਥੋੜੇ ਬਿੱਲੇ ਵਾਂਗੂ ਝਾਕੀ ਜਾਂਦੇ।
ਝੂਟੇ ਮਾਟੇ ਖੰਡ ਘਿਓ ਖਾ ਕੇ। ਲਓ ਬਈ, ਜੁਝਾਰ ਦੀ ਪੀਂਘ ਟੰਗਤੀ ਗਿਰਾ। ਕਿਵੇਂ ਲੱਗੀ ਸੁਖਲੀਨ? ਪਹਿਲਾਂ ਤਾਂ ਸਾਡਾ ਟੱਬਰ ਘਬਰਾਉ ਘਬਰਾਉਂਦਾ, ਕਹਿੰਦੇ ਇਹ ਤਾਂ ਗਲਤ ਹੋ ਗਏ।
ਆਹ ਦੇ ਤਾਰ ਲੱਗੀ ਇਹਦੇ ਥੱਲੇ।
ਉਹ ਲੈ, ਕੋਈ ਨਾ, ਕੁਛ ਨਹੀਂ ਹੁੰਦਾ ਇੰਨੇ ਕਦਾ।
ਫਿਰ ਉੱਚੀ ਕਰ ਲਾਂਗੇ।
ਹੱਸੀ ਜਾਂਦਾ ਓਏ, ਸਮਾਈਲ ਕਰਦਾ ਦੇਖੀ ਮੰਮੀ।
ਹਾਂ, ਇਹ ਤਾਂ ਹੱਸੀ ਜਾਂਦਾ ਹੈ।
ਉੱਚੀ ਟੰਗ ਦਾਂਗੇ, ਉੱਚੀ ਕਰ ਦਾਂਗੇ, ਕੁਛ ਨਹੀਂ ਹੁੰਦਾ। ਓਏ ਜੁਝਾਰ, ਲੈ
ਲੈ ਤੂੰ ਹੱਸਦਾ ਹੈ। ਅਰੇ ਹੋ ਜਾਂਦਾ।
ਟੰਗ ਹੀ ਦਿੱਤੀ, ਸ਼ੁਕਰ ਆ ਮਹੀਨਾ ਹੋ ਗਿਆ ਸੀ ਲਿਆਂਦੀ ਪਈ ਨੂੰ।
ਬਾਹਲੀ ਨੀਵੀਂ ਆ ਤਾਂ।
ਕੋਈ ਨਾ, ਫਿਰ ਉੱਚੀ ਕਰ
ਉੱਚੀ ਕਰ ਦਾਂਗੇ, ਜਦੋਂ ਉੱਤਰ ਗਿਆ ਉਦੋਂ ਉੱਚੀ ਕਰ ਦਾਂਗੇ। ਹੁਣ ਇਹ ਲੈ ਲੈਣ ਦੋ ਕਿਰਾਂ ਝੂਟੇ। ਇਹ ਪੈਰ ਵੱਜਦਾ ਓਏ ਥੱਲੇ, ਹਨਾ? ਹਾਂ, ਉਹ- ਉਹਦੇ ਪੈਰ ਵੱਜਦਾ ਥੱਲੇ ਮੰਮੀ, ਉੱਚੀ ਕਰਨ ਵਾਲੀ ਆ।
ਜਾਂ ਸੈਂਡਲ।
ਇੱਕ ਮੂਹਰੋਂ ਤਾਂ ਨੂੰ ਕਰਨ ਵਾਲੀ ਥੋੜੀ ਜਿਹੀ।
ਹਾਂ,
ਆ ਦੇਖੀ, ਦੇਖ ਹੱਥ ਦੇਖ ਲੈ, ਲੈ ਸਰਪੰਚੀ ਤਾਂ ਦੇਖ ਕਰਦਾ।
ਸਰਪੰਚੀ ਦਾ ਪੂਰੀ ਕਰਦਾ। ਉੱਚੀ ਕਰ ਦਈਏ, ਉੱਚੀ ਕਰ ਦਈਏ ਪੀਂਘ ਆਪਾਂ। ਹਾਂ, ਇਹ ਤੋਂ ਵੀ ਉੱਚੀ ਕਰ ਦਿਓ ਥੋੜੀ ਜਿਹੀ, ਚਾਹੇ ਥੱਲੇ ਪੈਰ ਨਾ ਵੱਜਣ, ਉੱਚੀ ਕਰ ਦਈਏ। ਰੋਣ ਲੱਗ ਗਿਆ, ਲੈ ਕਹਿੰਦਾ ਮੈਨੂੰ ਪੀਂਘ ਤੋਂ ਕਿਉਂ ਲਾਤਾ।
ਦੰਦ ਕੱਢ ਜਾ।
ਦੰਦ ਕੱਢਦਾ ਬੀਬੀ।
ਆ ਪਾ ਕੱਪੜੇ। ਉਹਦਾ ਆਪਾਂ ਨੂੰ ਪਤਾ ਵੀ ਘੁੰਮ ਕੇ ਇੱਧਰ ਵੱਜਿਆ। ਆ ਆ ਤੈਨੂੰ ਕਹਿੰਦਾ ਆ।
ਇਹਨੂੰ ਕਹਿੰਦਾ ਵਾਲਾ ਵਾਲਾ ਖੁਸ਼ ਆ। ਲੈ ਲਓ ਵੀ, ਇਹ ਤਾਂ ਵਧੀਆ ਝੂਟੇ ਲੈਣ ਲੱਗਿਆ ਤੱਕ।
ਦਾਲ ਬਣਾਈ ਅੱਜ ਆਪਾਂ ਘਰੇ ਬਣਾਈ ਆ ਦਾਲ, ਕੁੱਕਰ 'ਚ ਧਰਤੀ, ਉਹਦੀਆਂ ਸੀਟੀਆਂ ਵੱਜੀ ਜਾਂਦੀਆਂ ਨੇ। ਤੜਕੇ ਵਾਸਤੇ ਪਿਆਜ਼ ਆਪਾਂ ਕੱਟ ਕੇ ਰੱਖਤਾ, ਭਾਂਡੇ ਮਾਂਜ ਕੇ ਹੁਣ ਆਪਾਂ ਆਟਾ ਗੁੰਨਣਾ, ਇਹ ਕੰਮ ਰਹਿ ਗਿਆ ਆਪਣਾ ਬਸ। ਠੀਕ ਹੈ ਗੁੰਤਾਜ ਸਿੰਘ ਸੀਵੀਆ ਜੀ। ਹਾਂਜੀ ਗਾਈਜ਼, ਹੁਣ ਆਪਾਂ ਚੱਲੇ ਆ ਤਪੇ ਕੰਮ ਕਰਨ ਤੇ ਨਾਲੇ ਸ਼ੇਕ ਪੀਣਾ ਨਾ, ਮੇਰਾ ਜੀ ਕਰਦਾ ਸੀ ਸ਼ੇਕ ਪੀਣ ਨੂੰ, ਤੇ ਨਾਲੇ ਜੁਝਾਰ ਬਾਹਲਾ ਤੰਗ ਕਰੀ ਜਾਂਦਾ ਸੀ ਘਰੇ, ਅਸੀਂ ਆਖਿਆ ਚਲੋ ਇਹਨੂੰ ਗੇੜੀ ਕਢਾ ਲਿਆਈਏ ਇੱਕ। ਹੁਣ ਇਹ ਸ਼ਾਂਤ ਹੋ ਗਿਆ, ਪੂਰਾ ਸ਼ਾਂਤ ਖੜਾ ਗਾ। ਅੱਜ ਪੀਂਘ ਤੇ ਵੀ ਝੂਟੇ ਲੈ ਲੈ ਕੇ ਅੱਕ ਗਿਆ, ਅੱਧਾ ਘੰਟਾ ਪੀਂਘ ਤੇ ਬੈਠਾ ਰਿਹਾ ਵੀ ਮੈਨੂੰ ਕੋਈ ਲਾਇਓ ਨਾ। ਸ਼ਾਮ ਨੂੰ ਇਹਨੂੰ ਦੂਜੇ ਤਾਏ ਕੇ ਘਰੇ ਗੇੜੀ ਦਵਾ ਲਿਆਵਾਂਗੇ, ਕਿਉਂਕਿ ਅੱਜ ਅਸੀਂ ਬਾਹਰ ਨਹੀਂ ਕੱਢ ਰਹੇ ਇਹਨੂੰ, ਕਿਉਂਕਿ ਬਾਹਰ ਨਾ ਤੂੜੀ ਪਾ ਰਹੇ ਸੀ ਦੋ ਤਿੰਨ ਘਰ ਆਪਣੇ ਗੁਆਂਢੀ, ਤਾਂ ਕਰਕੇ ਇਰੀਟੇਟ ਹੋਇਆ ਪਿਆ ਸੀ। ਮੈਂ ਕਿਹਾ ਚੱਲ ਗੱਡੀ ਤੇ ਇਹਨੂੰ ਝੂਟਾ ਲਵਾ ਲਿਆਉਣੇ ਆ। ਕਿਸੇ ਦੇ ਘਰੇ ਜਾਣਾ, ਉਹਨਾਂ ਦੀਆਂ ਮੱਝਾਂ ਦੇਖ ਕੇ ਬਹੁਤ ਖੁਸ਼ ਹੁੰਦਾ ਏ। ਉਹਨਾਂ ਦੇ ਘਰੇ ਚਲੋ ਖੇਡ ਲੂਗਾ ਅੱਧਾ ਕੁ ਘੰਟਾ। ਰਿੱਕੀ ਨੇ ਆਪਦੇ ਦੋਸਤ ਕੋਲੇ ਥੋੜਾ ਜਿਹਾ ਕੰਮ ਕਰਕੇ ਆਉਣਾ, ਇਹ ਘਰੇ ਆਉਣਗੇ ਤੇ ਫਿਰ ਆਪਾਂ ਉਸ ਤੋਂ ਬਾਅਦ ਆ ਜਾਂਗੇ ਘਰੇ ਵਾਪਸ। ਉਰੇ ਆ, ਉਰੇ ਆ, ਉਰੇ ਆ, ਉਹ ਤੈਨੂੰ ਵੱਢੂਗਾ ਤੈਨੂੰ। ਪਸ਼ੂਆਂ ਕੰਨੀ ਵਗ ਜਾ, ਜਾ ਉਹ ਨਹੀਂ ਵੱਢਦੇ। ਓਏ ਜੁਝਾਰ, ਇੱਥੇ ਆ ਕੇ ਬਸ ਇਹਨੂੰ ਜਾਂ ਪਸ਼ੂਆਂ ਦਾ ਹੁੰਦਾ ਜਾਂ ਡੌਗੀ ਦਾ ਹੁੰਦਾਗਾ। ਆ ਜਾ ਨਾ, ਲੈ ਖੜਾ ਉੱਥੇ ਪਿੰਜਰੇ ਕੋਲ। ਓਏ ਜੁਝਾਰ ਸਿੰਘ ਉਰੇ ਆਓ। ਕੌਣ ਜਿੱਤਿਆ ਡੈਡੀ? ਗੁੰਤਾਜ ਹਾਰ ਗਿਆ। ਇਹ ਮੇਰੇ ਤੋਂ ਵੀ ਹਾਰ ਗਿਆ ਸੀਗਾ ਡੈਡੀ, ਮੇਰੇ ਤੋਂ ਵੀ ਹਾਰ ਗਿਆ ਸੀ।
ਰਾਵਣੇ ਤੋਂ ਮੰਗਾਈ ਪੱਤੇ ਉਹਦੇ ਕੋਲ ਪੂਰੇ ਨੇ।
ਰਾਵਣੇ ਤੋਂ ਮੰਗਾਈਏ ਹੁਣ, ਰਾਵਣੇ ਰਾਤ ਨੂੰ ਫੋਨ ਕਰੀਏ ਆਪਾਂ,
ਰਾਮ ਨੇ ਕਿਤੇ ਰਾਤ ਨੂੰ ਫੋਨ ਕਰੋ।
ਇਹੀ ਤਾਂ ਸਾਰ ਲਾ।
ਇਹ ਨਾਲ ਸਾਰ ਲਾਂਗੇ ਯਾਰ ਅੱਜ,
ਉਹਨਾਂ ਕੱਲ ਦਾ ਨਵੀਂ ਲਿਆਵਾਂਗੇ।
ਠੀਕ ਹੈ।
ਦਾਦਾ ਇਹਨੂੰ ਮੇਰਾ ਪਹਿਲਾਂ ਪੰਜ ਪੰਜ ਦੀ ਸੀ, ਛੇ ਛੇ ਦੀ ਕਰਤੀ ਹੈ।
ਉਹ ਬਾਅਦ ਚ ਵਗ ਗਿਆ ਦਿੱਲੀ, ਦਿੱਲੀ ਇੱਧਰ ਪਾਈ।
ਡੈਡੀ ਚਲਾਕ ਵਾਲਾ ਏ, ਤੁਹਾਨੂੰ ਪਤਾ ਇਹ ਵੱਡੇ ਪੱਤੇ ਤੇ ਨਿਸ਼ਾਨ ਲਾਈ ਬੈਠਾ। ਹਾਂਜੀ ਬਾਈ, ਜਿਹੜੀ ਮੈਂ ਇਹ ਘਰੇ ਗੋਲੇ ਬਣਾਏ ਸੀਗੇ, ਠੀਕ ਹੈ, ਇਹ ਰੈਸਪੀ ਮੈਂ ਤੁਹਾਨੂੰ ਦੱਸਣੀ ਸੀ, ਸੌਰੀ ਕੱਲ੍ਹ ਮੇਰੇ ਤੋਂ ਦੱਸਿਆ ਨਹੀਂ ਗਿਆ, ਤਾਂ ਮੈਂ ਤੁਹਾਨੂੰ ਦੱਸਦਾ। ਇਹਦੇ ਲਈ ਤੁਹਾਨੂੰ ਪਹਿਲਾਂ ਤਾਂ ਇੱਕ ਪੈਕਟ ਬ੍ਰੈਡਾਂ ਦਾ ਚਾਹੀਦਾ, ਫਿਰ ਤੁਹਾਨੂੰ ਗੰਢੇ ਚਾਹੀਦੇ ਆ ਤੇ ਆਲੂ ਚਾਹੀਦੇ ਆ, ਬਾਕੀ ਮਸਾਲੇ ਆਪਣੇ ਘਰੇ ਹੁੰਦੇ ਆ ਤੇ ਤੇਲ, ਠੀਕ ਹੈ। ਪਹਿਲਾਂ ਆਪਾਂ ਕੜਾਹੀ 'ਚ ਤੇਲ ਗਰਮ ਕਰਨਾ ਰੱਖ ਦਾਂਗੇ, ਠੀਕ ਆ। ਆਲੂ ਆਪਾਂ ਉਬਾਲ ਲਾਂਗੇ, ਜਿੰਨਾ ਵੀ ਤੁਸੀਂ ਕੁਆਂਟੀਟੀ ਕੁਆਂਟਿਟੀ ਦੇ ਹਿਸਾਬ ਨਾਲ, ਜਿਵੇਂ ਮੈਂ ਇੱਕ ਪੈਕਟ ਬ੍ਰੈਡਾਂ ਦਾ ਯੂਜ਼ ਕੀਤਾ ਸੀ ਤਾਂ ਉਹਦੇ ਵਿੱਚ ਪੰਜ ਛੇ ਆਲੂ ਉਬਾਲ ਲਿਓ, ਠੀਕ ਹੈ। ਉਹ ਉਬਾਲ ਕੇ ਬ੍ਰੈਡਾਂ ਦੀਆਂ ਕਿਨਾਰੀਆਂ ਕੱਟ ਕੇ, ਠੀਕ ਹੈ, ਬ੍ਰੈਡਾਂ ਨੂੰ ਛੋਟੇ ਪੀਸ ਬਣਾ ਲਿਓ, ਵਿੱਚ ਆਲੂ ਪਾ ਲਿਓ ਉਬਲੇ ਹੋਏ, ਫਿਰ ਨੂਣ ਮਿਰਚ ਮਸਾਲਾ ਪਾ ਲਿਓ, ਠੀਕ ਹੈ। ਫਿਰ ਥੋੜ੍ਹਾ ਜਿਹਾ ਬੇਸਨ ਪਾ ਲਿਓ, ਠੀਕ ਹੈ, ਕੁਆਂਟਿਟੀ ਦੇ ਹਿਸਾਬ ਨਾਲ, ਬਾਹਲਾ ਬੇਸਨ ਵੀ ਨਾ ਹੋ ਜੇ। ਫਿਰ ਉਹਨੂੰ ਮਿਕਸ ਕਰ ਲਿਓ ਚੰਗੇ ਤਰੀਕੇ ਨਾਲ, ਉਹਨੂੰ ਮਿਕਸ ਕਰ ਲਓਗੇ, ਠੀਕ ਹੈ। ਉਹਦੇ ਗੋਲ ਗੋਲ ਰੋਲ ਬਣਾ ਕੇ ਉਹਦੇ ਵਿੱਚ ਪਿਆਜ਼ ਵੀ ਪਾ ਲਿਓ ਅਤੇ ਫਿਰ ਉਹਨੂੰ ਤੇਲ ਦੇ ਵਿੱਚ ਫਰਾਈ ਕਰ ਲਾਂਗੇ। ਅਤੇ ਆਪਣੇ ਜਿਹੜੇ ਇਹ ਗੋਲੇ ਨੇ, ਠੀਕ ਆ। ਬ੍ਰੈਡ ਦੀ ਬਹੁਤ ਹੀ ਸਵਾਦਿਸ਼ਟ ਡਿਸ਼ ਆ ਜਿਹੜੀ ਬਣ ਕੇ ਤਿਆਰ ਹੋ ਜੂਗੀ। ਸਨੈਕਸ ਤੁਸੀਂ ਖਾ ਸਕਦੇ ਹੋ, ਰਿਸ਼ਤੇਦਾਰਾਂ ਲਈ ਵੀ ਬਣਾ ਸਕਦੇ ਹੋ। ਬਹੁਤ ਹੀ ਕਰੰਚੀ ਬਣਦੇ ਆ, ਬਹੁਤ ਸਵਾਦ ਬਣਦੇ ਆ, ਠੀਕ ਹੈ। ਤੁਸੀਂ ਵੀ ਬਣਾ ਸਕਦੇ ਹੋ ਐਵੇਂ। ਤੇ ਇਹ ਸੀਗਾ ਆਪਣਾ ਅੱਜ ਦਾ ਬਲੌਗ। ਮਿਲਦੇ ਹਾਂ ਆਪਾਂ ਕੱਲ੍ਹ ਨੂੰ ਨੈਕਸਟ ਬਲੌਗ ਦੇ ਵਿੱਚ। ਜੁੜੇ ਰਹੋ ਆਪਣੇ ਬਲੌਗ ਦੇ ਨਾਲ। Thank you, bye bye.